ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਬਾਈ, ਪਿੰਡ ਬਾਲੀਆਂ, ਨੇੜੇ dhanula BARNALA, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਠੀਕ ਆ, ਮੋਬਾਈਲ ਨੰਬਰ ਆਪਣਾ?
8360329597।
8360329597।
ਹਾਂਜੀ।
ਜਿਹੜੇ ਆਪਾਂ croos ਅੰਗ ਦੀ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਕੱਲ ਸੂਈ ਹੈ ਜੀ, ਕੱਲ।
ਜੇਰ ਜੂ ਰੋਕਿਆ ਜਮਾ?
ਹਾਂਜੀ, ਜੇਰ ਦੀ ਆਪਾਂ ਵੀਡੀਓ ਦਿਖਾਉਂਦੇ।
ਸੋ ਵੀਰੋ ਜੇਰ ਦੀ ਵੀਡੀਓ ਦੇਖ ਸਕਦੇ ਹੋ ਤੇ ਜੇਰ ਵਗੈਰਾ ਦਾ ਕੰਮ ਜਮਾ ਟੋਟਲ ਡਨ ਆ ਸਾਰਾ, ਹਨਾ?
ਹਾਂਜੀ ਹਾਂਜੀ, ਜੇਰ ਪਏਗੀ, ਬੱਚਾ ਮਗਰ ਇਹਦੇ ਬੱਚਾ ਜੀ।
ਠੀਕ ਆ, ਬਸ ਠੀਕ ਆ।
ਆ ਬੱਚਾ ਜੀ। ਹਾਂਜੀ।
ਤੇ ਕਿੰਨਾ ਕੁ ਬੋਲਾ ਚੋਤਾ ਇਹਦਾ ਆਪਾਂ?
ਬੋਲਾ ਇਹਦਾ 5 ਲੀਟਰ ਚੋਇਆ ਜੀ।
5 ਲੀਟਰ।
ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ, ਇੱਕ ਨੰਬਰ ਹੈ ਜੀ।
ਤੇ ਚੋਣ ਚਵਾ ਧਾਰਾ ਧੁਰ ਦੇ ਇੱਕ ਨੰਬਰ ਧਾਰਾ ਮਾਰ ਕੇ ਦਿਖਾਓ ਲੈ ਜੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ ਜਿਹਾ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਿਹਾ, ਵਧੀਆ ਪਸਮੇ ਨਾਲ ਜਿਹਨਾਂ ਬੈਠਣ ਸਾਰ ਮੂਹਰੇ ਥਾਂ ਮਾਰਦੀ ਵੀਰੇ। ਤੇ ਦੇਖੋ ਬੋਲਾ ਹੀ ਹਾਲੇ
ਬੋਲਾ ਹੀ ਹੈ ਜੀ, ਪੀਲਾ ਬੋਲਾ ਹੈ ਜੀ, ਦੇਖੋ ਦੇਖੋ ਜੀ, ਬੋਲਾ ਹੀ ਹੈ ਜੀ।
ਬਸ ਠੀਕ ਆ, ਓਕੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, croos ਅੰਗ ਦੀ ਬੈੜ ਆ, ਮੰਨ ਕੇ ਚਲੋ ਵੀ ਦੂਜਾ ਸੂਆ ਸੂਈ ਸੋ ਬਾਈ। ਧਾਰਾ ਓਕੇ ਆ, ਜੇਰ ਵਗੈਰਾ ਦੀ ਵੀਰ ਕੋਲ ਵੀਡੀਓ ਆ, ਓਕੇ ਆ, ਜਮਾ ਘਰੇ ਸੂਈ ਵੀ ਆ ਤੇ ਬੱਚਾ ਆ ਗਿਆ ਪਿੱਛੇ ਮੇਲ ਕਾਫ। ਤੇ ਵੀਰੇ ਅੰਦਾਜ਼ਾ ਲਾਸ ਕਿਆ ਪਈ ਤੋਂ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ 17 ਲੀਟਰ ਦੇ ਦੂ ਜੀ।
ਮੰਨ ਕੇ ਚੱਲੇ ਵੀ 16 17 ਦੀ ਐਵਰੇਜ ਵਾਲੀ ਹੈਗੀ ਆ,
ਹਾਂਜੀ, ਬਾਕੀ ਦੁੱਧ ਸੇਵਾ ਦਾ ਜੀ।
ਤੇ ਬਾਕੀ ਫਿਰ ਦੁੱਧ ਪਾਊਗੀ ਤਾਂ ਫੈਟ ਵਾਲਾ ਪਾਊ, ਹਨਾ?
ਫੈਟ ਵਾਲਾ ਪਾਊ ਜਿਹੜਾ ਦੁੱਧ।
ਤੋਰ ਦੀ ਮਾੜਾ ਜਿਹਾ ਹੋਰ।
ਬਾਕੀ ਠੰਡੀ ਸੀਲ ਪੂਰੀ ਫੁੱਲ ਆਈ ਜਮਾਂ। ਤੇ ਉਰੇ ਧਾਰਾ ਮਰਵਾ ਦੂ ਲਊ।
ਠੀਕ ਹੈ, ਜਿੱਥੇ ਮਰਜੀ, ਠੀਕ ਹੈ, ਜਿੱਥੇ ਮਰਜੀ ਧਾਰਾ ਮਾਰੇ ਚੱਲੋ।
ਹਜੇ ਤਾਂ ਬੌਲਾ ਹੀ ਆਈ, ਪੀਲਾ ਬੌਲਾ ਹੈਗਾ ਜੀ।
ਠੀਕ ਹੈ, ਜਾਇਜ਼ ਗੱਲ ਆ।
ਆਹ ਦੇਖੋ, ਪੀਲਾ ਬੌਲਾ ਹੀ ਆ ਜੀ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਧਾਰਾ ਮਾਰ ਦੋ,
ਤੇ ਸੋ ਚੋਣ ਚਵਾਜੀ ਓਕੇ ਆ ਜਮਾਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਹਨਾ?
ਕੋਈ ਲੋੜ ਨਹੀਂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਹਾਂਜੀ ਹਾਂਜੀ। ਰੇਟ ਇਹਦਾ ਜੀ 55,000 ਰੁਪਏ ਜੀ।
ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ, ਬਾਕੀ ਆਪਾਂ ਰੇਟ ਜਾਇਜ਼ ਹੀ ਕਰਿਆ ਜੀ ਗਾਂ ਦਾ।
ਠੀਕ ਹੈ, ਸੋ 55,000 ਦੇ ਵਿੱਚੋਂ ਮਾਨਤਾਨ ਘਰ ਆਏ ਬੰਦੇ ਦਾ ਹੋ ਜਾਊਗਾ।
ਹਾਂਜੀ।
ਸੋ ਸ਼ਾਮ ਦਾ ਟਾਈਮ ਆਪਾਂ ਵੀਡੀਓ ਕਵਰ ਕੀਤਾ ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਬਿਲਕੁਲ ਜੈਨੂਅਨ ਰੇਟ 16 17 ਦੀ ਐਵਰੇਜ ਵਾਲੀ ਹੈਗਾ। ਬੱਚਾ ਮੇਲ ਕਾਫ ਪਿੱਛੇ, ਧਾਰਾ ਵੀਰ ਨੇ ਮਾਰ ਕੇ ਦਿਖਾ ਦਿਆ। 8360329597, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈਗਾ, dhanula BARNALA ਦੇ ਨਜ਼ਦੀਕ ਆ ਗਿਆ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ।